ਪੰਜਾਬ ਸਰਕਾਰ ਨੌਜਵਾਨਾਂ ਦੇ ਵਿਦੇਸ਼ਾਂ ਵਿੱਚ ਜਾਣ ਦੇ ਰੁਝਾਨ ਨੂੰ ਠੱਲ੍ਹ ਪਾਉਣ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਹੋ।
ਬਗੈਰ ਕਿਸੇ ਰਿਸ਼ਵਤ ਤੋਂ, ਬਗੈਰ ਕਿਸੇ ਸਿਫਾਰਿਸ਼ ਤੋਂ ਮੈਂ ਆਪਣੇ ਚੀਫ ਮਿਨਿਸਟਰ ਭਗਵੰਤ ਮਾਨ ਸਰ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਹ ਓਪਰਚੁਨਿਟੀ ਦਿੱਤੀ ਤੇ ਨਾਲੇ ਮੈਨੂੰ ਇਸ ਗਵਰਨਮੈਂਟ ਡਿਪਾਰਟਮੈਂਟ 'ਚ ਆਉਣ ਦਾ ਇੱਕ ਸੁਨਹਿਰੀ ਮੌਕਾ ਦਿੱਤਾ, ਇੱਕ ਸੁਨਹਿਰੀ ਅਹੁਦਾ ਦਿੱਤਾ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਓਪਰਚੁਨਿਟੀਜ਼ ਮਿਲਦੀਆਂ।
ਪੰਜਾਬ ਸਰਕਾਰ ਮਿਸ਼ਨ ਰੋਜ਼ਗਾਰ ਦੇ ਤਹਿਤ ਨੌਕਰੀਆਂ ਦੇ ਗੱਫੇ ਦੇ ਰਹੀ ਹੈ। ਇਸੇ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ 54,933 ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
I'm very grateful. ਮੈਂ ਸੀਐਮ ਸਰ ਦਾ ਬਹੁਤ ਬਹੁਤ thank you ਕਰਦੀ ਹਾਂ, ਉਹਨਾਂ ਨੇ ਵੈਕੈਂਸੀਜ਼ ਕੱਢੀ ਐਂਡ ਵਿਦਆਊਟ ਐਨੀ ਕਰਪਸ਼ਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਇਹ ਆਖਰੀ ਨੌਕਰੀ ਨਹੀਂ ਹੈ, ਆਹ ਆਖਰੀ ਸਮਝਣਾ ਵੀ ਨਹੀਂ। ਹੋਰ ਪੜ੍ਹੋ, ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ ਪੀਸੀਐਸ ਦੇ ਵੀ ਨਿਕਲਣਗੇ ਕੱਲ੍ਹ ਨੂੰ, ਯੂਪੀਐਸਸੀ ਦੇ ਸੈਂਟਰ ਖੋਲ੍ਹ ਰਹੇ ਆ, ਆਈਏਐਸ ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ ਆਈਏਐਸ ਬਣਦੇ ਆ ਕੋਈ, ਉਹ ਵੀ ਤਾਂ ਆਪਣੇ ਵਰਗੇ ਹੀ ਆ। ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ। ਸੋ ਉਹ ਅਸੀਂ ਤੁਹਾਨੂੰ ਦੇਵਾਂਗੇ। ਸਰਕਾਰ ਦਾ ਕੰਮ ਰਨਵੇ ਹੁੰਦਾ, ਰਨਵੇ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ, ਰਨਵੇ ਜਹਾਜ਼ ਨੂੰ ਮੌਕਾ ਦਿੰਦਾ।
ਫਿਰੋਜ਼ਪੁਰ ਸ਼ਹਿਰ ਵਿੱਚ ਖਸਤਾ ਹਾਲਤ ਸੜਕਾਂ ਦੇ ਕਾਰਨ ਲੋਕਾਂ ਨੂੰ ਵੱਡੀਆਂ ਪਰੇਸ਼ਾਨੀਆਂ ਜਿਹੜੀਆਂ ਉਹ ਝੇਲਣੀਆਂ ਪੈਂਦੀਆਂ ਸੀ, ਜਿਹਨੂੰ ਦੇਖਦੇ ਹੋਏ ਹੁਣ ਸਰਕਾਰ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਵੀ ਹੁਣ ਜਿਹੜੀ ਸੜਕਾਂ ਬਣਾਉਣ ਦਾ, ਜਿੱਥੇ ਟੁੱਟੀਆਂ ਹੋਈਆਂ ਉਹਦੀ ਮੁਰੰਮਤ ਕਰਨ ਦਾ ਪੂਰੇ ਤੌਰ ਤੇ ਜਿਹੜਾ ਕੰਮ ਹੈ ਉਹ ਚੱਲਦਾ ਹੋਇਆ ਤੁਹਾਨੂੰ ਦਿਖਾਈ ਦੇ ਰਿਹਾ। ਵੀ ਇਸ ਟਾਈਮ ਕਹਿ ਸਕਦੇ ਹਾਂ ਵੀ ਜਿੱਥੇ ਟੋਏ ਟਿੱਬੇ ਸੀਗੇ ਜਾਂ ਸੜਕਾਂ ਮਾੜੇ ਹਾਲਾਤਾਂ ਦੇ ਵਿੱਚ ਸੀਗੀਆਂ, ਉਹਨਾਂ ਨੂੰ ਹੁਣ ਠੀਕ ਕਰਨ ਵਾਸਤੇ ਜਿਹੜਾ ਉਹ ਜੱਦੋ-ਜਹਿਦ ਜਿਹੜੀ ਸਰਕਾਰ ਉਹ ਕਰਦੀ ਦਿਖਾਈ ਦੇ ਰਹੀ ਆ। ਤੇ ਉਹਦੀ ਮੁਰੰਮਤ ਵਾਸਤੇ ਜਿੱਥੇ ਪੈਸੇ ਜਾਰੀ ਕੀਤੇ ਗਏ ਨੇ, ਉੱਥੇ ਹੁਣ ਉਹਦੀ ਮੁਰੰਮਤ ਵਾਸਤੇ ਹੁਣ ਕੰਮ ਵੀ ਜਿਹੜਾ ਸ਼ੁਰੂ ਹੁੰਦਾ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ, ਜਿਹੜੀਆਂ ਤਸਵੀਰਾਂ ਵੀ ਅਸੀਂ ਦਿਖਾਈ ਦੇ ਰਿਹਾ। ਸਾਡੇ ਨਾਲ ਇੱਥੇ ਮੌਜੂਦ ਨੇ ਠੇਕੇਦਾਰ, ਜਿਨ੍ਹਾਂ ਨਾਲ ਗੱਲਬਾਤ ਅਸੀਂ ਕਰਾਂਗੇ ਵੀ ਆਖਿਰ ਜਿਹੜੀਆਂ ਸੜਕਾਂ ਜਿਹੜੀਆਂ ਬਣ ਰਹੀਆਂ, ਕਿੰਨੀਆਂ ਲੋਕਾਂ ਨੂੰ ਮੁਸ਼ਕਲ ਆਉਂਦੀਆਂ ਸੀ ਤੇ ਹੁਣ ਕਿੰਨੀ ਰਾਹਤ ਮਿਲੇਗੀ। ਭਾਜੀ ਨਮਸਕਾਰ ਜੀ। ਭਾਜੀ, ਕਿੰਨੀ ਮੁਸ਼ਕਲ ਆਉਂਦੀਆਂ ਸੀ, ਹੁਣ ਕਿੰਨੀ ਰਾਹਤ ਮਿਲੇਗੀ?
ਨਮਸਕਾਰ ਭਾਈ। ਇਹ ਕਾਫੀ ਦਿੱਕਤਾਂ ਸੀਗੀਆਂ, ਬਰਸਾਤਾਂ ਕਰਕੇ ਖੱਡੇ ਕਾਫੀ ਪੈ ਗਏ ਸੀ, ਪੈਚ ਸੀ ਆਪਣੇ ਫਿਰੋਜ਼ਪੁਰ ਸ਼ਹਿਰ ਦੇ ਵਿੱਚ, ਤੇ ਹੁਣ ਇਸ ਨੂੰ ਬਹੁਤ ਹੀ ਜਲਦ ਇਸ ਖੱਡਿਆਂ ਨੂੰ ਭਰਿਆ ਜਾ ਰਿਹਾ। ਉਹ ਬਰਸਾਤਾਂ ਰੁਕੀਆਂ ਨੇ ਤੇ ਸ਼ਹਿਰ ਦੇ ਆਮ ਨਾਗਰਿਕਾਂ ਨੂੰ ਸਹੂਲਤ ਮਿਲੇਗੀ ਇਸ ਚੀਜ਼ ਦੀ। ਰਾਹਗੀਰਾਂ ਨੂੰ ਜਿਹੜੀ ਤੰਗ ਪਰੇਸ਼ਾਨੀ ਆ ਰਹੀ ਸੀਗੀ, ਉਹਨਾਂ ਨੂੰ ਨਿਜਾਤ ਦਵਾਈ ਜਾਏ।
ਭਾਜੀ, ਕਾਫੀ ਜਿਹੜੀਆਂ ਮੁਰੰਮਤ ਦਾ ਕੰਮ ਸਾਰੇ ਸ਼ਹਿਰ ਦੇ ਵਿੱਚ ਹੀ ਜਿਹੜਾ ਹੋਏਗਾ?
ਤਕਰੀਬਨ ਸਾਰੇ ਸ਼ਹਿਰ ਦੀ ਮੁਰੰਮਤ ਕੀਤੀ ਜਾ ਰਹੀ ਹੈ ਜਿੱਥੇ ਕਿਤੇ, ਔਰ ਇਹਦੇ ਨਾਲ ਹੀ ਨਵੇਂ ਰੋਡ ਵੀ ਬਣਾਏ ਜਾਣਗੇ।
ਇਹ ਕਹਿ ਸਕਦੇ ਵੀ ਜਿਹੜੇ ਪੁਰਾਣੀਆਂ ਜਿਹੜੀਆਂ ਸੜਕਾਂ, ਉਹ ਜਿਹੜੇ ਸੜਕਾਂ ਸੀ ਜਿਹੜੀਆਂ ਟੁੱਟੀਆਂ ਬੱਸਾਂ ਸੀ, ਕਿਉਂਕਿ ਬਰਸਾਤਾਂ ਕਰਕੇ ਕਾਫੀ ਜਿਹੜੇ ਟੋਏ ਆ ਉਹ ਸੜਕਾਂ ਵਿੱਚ ਪੈ ਗਏ ਸੀ, ਲੇਕਿਨ ਹੁਣ ਉਹਨਾਂ ਦੀ ਮੁਰੰਮਤ ਜਿਹੜੀ ਆ ਉਹ ਕੀਤੀ ਜਾ ਰਹੀ ਆ ਤੇ ਕਈ ਸੜਕਾਂ ਨੂੰ ਜਿਹੜਾ ਨਵਾਂ ਵੀ ਜਿਹੜਾ ਉਹ ਉਸਾਰਿਆ ਜਾਵੇਗਾ। ਹੁਣ ਤੁਸੀਂ ਦੇਖ ਸਕਦੇ ਹੋ ਕੰਮ ਜਿਹੜਾ ਯੁੱਧ ਸਤਰ ਤੇ ਜਿਹੜਾ ਚੱਲਦਾ ਹੋਇਆ ਦਿਖਾਈ ਦੇ ਰਿਹਾ। ਅੱਜ ਸੰਡੇ ਦਾ ਦਿਨ ਹੈ, ਲੋਕਾਂ ਨੂੰ ਕੋਈ ਮੁਸ਼ਕਲ ਨਾ ਆਵੇ ਇਸ ਕਰਕੇ ਇਹ ਧਿਆਨ ਵਿੱਚ ਰੱਖਿਆ ਗਿਆ ਵੀ ਐਤਵਾਰ ਵਾਲੇ ਦਿਨ ਰਸ਼ ਜਿੱਥੇ ਘੱਟ ਹੁੰਦਾ ਤੇ ਉੱਥੇ ਜਿਹੜਾ ਕੰਮ ਹੈ ਉਹ ਤੇਜ਼ੀ ਦੇ ਨਾਲ ਕੀਤਾ ਜਾ ਸਕੇ ਤੇ ਤਾਂ ਜੋ ਲੋਕਾਂ ਨੂੰ ਕੋਈ ਵੀ ਜਿਹੜੀ ਆ ਮੁਸ਼ਕਲ ਉਹ ਨਾ ਆਵੇ। ਤੁਸੀਂ ਦੇਖ ਸਕਦੇ ਹੋ ਵੀ ਇਸ ਟਾਈਮ ਕੰਮ ਕਿੰਨੇ ਜਿਹੜਾ ਤਰੀਕੇ ਦੇ ਨਾਲ ਚੱਲਦਾ ਪਿਆ, ਕਿਉਂਕਿ ਸਾਰਾ ਲੈਵਲ ਬਣਾ ਕੇ ਤੇ ਉਹਨੂੰ ਜਿਹੜਾ ਵੀ ਕੰਮ ਆ ਉਹ ਕੀਤਾ ਜਾ ਰਿਹਾ। ਇਹ ਦਿਖਾਉਂਦਾ ਵੀ ਸਰਕਾਰ ਜਿਹੜੀ ਆ ਉਹ ਵਧੀਆ ਕੰਮ ਦੇ ਵਿੱਚ ਜਿਹੜੀ ਆ ਹੁਣ ਲੱਗੀ ਹੋਈ ਦਿਖਾਈ ਦੇ ਰਹੀ, ਕਿਉਂਕਿ ਕਾਫੀ ਸ਼ਿਕਾਇਤਾਂ ਜਿਹੜੀਆਂ ਵਿਧਾਇਕਾਂ ਨੂੰ ਮਿਲਦੀਆਂ ਪਈਆਂ ਸੀ ਵੀ ਜਿਹੜੇ ਬਰਸਾਤਾਂ ਕਰਕੇ ਟੋਏ ਟਿੱਬੇ ਸੜਕਾਂ ਦੇ ਵਿੱਚ ਜਿਹੜੇ ਬਣ ਚੁੱਕੇ ਨੇ, ਉਸ ਕਰਕੇ ਜਿਹੜੇ ਰਾਹਗੀਰ ਨੇ ਉਹਨਾਂ ਨੂੰ ਕਾਫੀ ਵੱਡੀਆਂ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਸੀ। ਅਸੀਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਪਹਿਲਾਂ ਕੀ ਹਾਲਾਤ ਸੀਗੇ ਤੇ ਹੁਣ ਕਿਸ ਤਰ੍ਹਾਂ ਦੀ ਜਿਹੜੀ ਸਹੂਲਤ ਹੈ ਇਹਨਾਂ ਨੂੰ ਜਿਹੜੀ ਮਿਲਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਇਹ ਕਾਫੀ ਦੇਰ ਤੋਂ ਬਰਸਾਤਾਂ ਜਿਹੜੀਆਂ ਉਹ ਪੈਂਦੀਆਂ ਹੋਈਆਂ ਦਿਖਾਈ ਦੇ ਰਹੀਆਂ ਸੀ, ਜਿਸ ਕਰਕੇ ਕਾਫੀ ਸੜਕਾਂ ਟੁੱਟੀਆਂ ਹੋਈਆਂ, ਉਹਦੇ 'ਚ ਟੋਏ ਪੈਂਦੇ ਹੋਏ ਵੀ ਉਹ ਦਿਖਾਈ ਦਿੱਤੇ, ਜਿਸ ਕਰਕੇ ਜਿਹੜੇ ਰਾਹਗੀਰ ਸੀਗੇ ਉਹਨਾਂ ਦਾ ਕਾਫੀ ਹਾਦਸੇ ਵੀ ਹੁੰਦੇ ਸੀ, ਨੁਕਸਾਨ ਵੀ ਹੁੰਦਾ ਸੀਗਾ, ਜਿਸ ਨੂੰ ਦੇਖਦੇ ਹੋਏ ਹੁਣ ਜਿਹੜੀਆਂ ਸੜਕਾਂ ਦੀ ਮੁਰੰਮਤ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਜਿੱਥੇ ਲੋੜ ਆ ਉੱਥੇ ਨਵੀਆਂ ਵੀ ਬਣਾਈਆਂ ਜਾ ਰਹੀਆਂ। ਹਾਂਜੀ, ਜਿਹੜੀ ਸੜਕ ਬਣਦੀ ਵੀ ਪਹਿਲਾਂ ਕੀ ਹਾਲਾਤ ਸੀਗੇ?
ਪਹਿਲਾਂ ਬਹੁਤ ਟੁੱਟੀ ਹੋਈ ਸੀ, ਹੁਣ ਨਵੀਂ ਬਣਦੀ ਪਈ। ਊਧਮ ਸਿੰਘ ਚੌਂਕ ਜਨਕ ਹੋਟਲ ਦੇ ਕੋਲ।
ਤੁਸੀਂ ਸਮਝਦੇ ਵੀ ਜਿਹੜਾ ਪਹਿਲਾਂ ਹਾਲਾਤ ਸੀਗੇ ਵੀ ਪਹਿਲਾਂ ਕਾਫੀ ਨੁਕਸਾਨ ਹੁੰਦਾ ਸੀ?
ਬਹੁਤ ਜ਼ਿਆਦਾ ਨੁਕਸਾਨ ਹੁੰਦਾ ਸੀ ਜੀ। ਜਿਹੜਾ ਆਉਂਦਾ ਸੀ ਟੋਏ 'ਚ ਵੱਜਦਾ ਸੀ, ਡਿੱਗ ਜਾਂਦਾ ਸੀ, ਕਿਸੇ ਦਾ ਟੁੰਡਾ ਟੁੱਟ ਜਾਂਦਾ ਸੀ, ਕਿਸੇ ਦਾ ਟਾਇਰ ਪਾੜ ਜਾਂਦਾ ਸੀ। ਤੇ ਉਦੋਂ ਥੋੜ੍ਹੇ ਕੁ ਦਿਨ ਹੋ ਗਏ, ਕਿਸੇ ਦਾ ਚੈਂਬਰ ਪਾੜ ਗਿਆ ਸੀ ਵੱਡੀ ਗੱਡੀ ਦਾ।
ਹੁਣ ਵਧੀਆ ਕੰਮ ਹੋ ਰਿਹਾ?
ਹੁਣ ਬਹੁਤ ਵਧੀਆ ਹੋ ਰਿਹਾ ਜੀ।
ਵੀ ਤੁਸੀਂ ਦੇਖ ਸਕਦੇ ਹੋ ਵੀ ਲੋਕ ਵੀ ਜਿਹੜੇ ਆ ਖੁਸ਼ ਦਿਖਾਈ ਦੇ ਰਹੇ ਆ, ਕਿਉਂਕਿ ਲੋਕਾਂ ਦਾ ਕਹਿਣਾ ਵੀ ਪਹਿਲਾਂ ਕਾਫੀ ਜਿਹੜੇ ਐਕਸੀਡੈਂਟ ਹੁੰਦੇ ਸੀਗੇ, ਉਹਨਾਂ ਕਰਕੇ ਵੱਡੀਆਂ ਮੁਸ਼ਕਲਾਂ ਜਿਹੜੀਆਂ ਉਹ ਲੋਕਾਂ ਨੂੰ ਜਿਹੜੀਆਂ ਪੇਸ਼ ਆਉਂਦੀਆਂ ਸੀਗੀਆਂ, ਜਿਹ ਤੋਂ ਹੁਣ ਨਿਜਾਤ ਜਿਹੜੀ ਆ ਉਹ ਲੋਕਾਂ ਨੂੰ ਸਾਫ਼ ਤੌਰ ਤੇ ਮਿਲੇਗੀ, ਕਿਉਂਕਿ ਲੋਕ ਜਿਹੜੇ ਆ ਟੋਏ ਟਿੱਬਿਆਂ ਕਰਕੇ ਉਹਨਾਂ ਦੀਆਂ ਜਿਹੜੇ ਵਹੀਕਲ ਸੀਗੇ, ਗੱਡੀਆਂ ਸੀਗੀਆਂ ਜਿਹੜੀਆਂ ਇੱਥੋਂ ਲੰਘਦੀਆਂ ਸੀਗੀਆਂ, ਉਹਨਾਂ ਨੂੰ ਵੱਡੀਆਂ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਆਉਂਦੀਆਂ ਸੀਗੀਆਂ। ਅਸੀਂ ਹੋਰ ਵੀ ਜਿਹੜੇ ਦੁਕਾਨਦਾਰ ਜਿਹੜੇ ਨੇੜੇ ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਇੱਥੋਂ ਜਿਹੜੇ ਲੋਕ ਸੀਗੇ ਇੱਕ ਸਮਾਨ ਲੈਣ ਆਉਂਦੇ ਸੀਗੇ ਵੀ ਉਹਨਾਂ ਸਮਾਨ ਲੈਣ ਜਦੋਂ ਆਉਂਦੇ ਸੀਗੇ ਤੇ ਸੜਕ ਖਰਾਬ ਨਜ਼ਰ ਆਉਂਦੀ ਸੀਗੀ ਤੇ ਉੱਥੋਂ ਮੁੜ ਜਾਂਦੇ ਸੀਗੇ। ਤੇ ਲੇਕਿਨ ਹੁਣ ਜਿਹੜੀਆਂ ਸੜਕਾਂ ਜਿਹੜੀਆਂ ਬਣਦੀਆਂ ਪਈਆਂ, ਇਹ ਚੀਜ਼ ਦਿਖਾਉਂਦੀ ਪਈ ਆ ਵੀ ਜਿਹੜਾ ਸਰਕਾਰ ਨੇ ਜਿਹੜਾ ਕਦਮ ਉਠਾਇਆ, ਵਾਕਈ ਵੀ ਕਹਿ ਸਕਦੇ ਵੀ ਵਧੀਆ ਕਦਮ ਹੈ ਵੀ ਇਹ ਜਿਹੜੇ ਟੋਏ ਟਿੱਬੇ ਆ ਜਿਹੜੇ ਉਹ ਹੁਣ ਰਹਿਣਗੇ ਨਹੀਂ ਤੇ ਹੁਣ ਜਿਹੜੀਆਂ ਸੜਕਾਂ ਜਿਹੜੀਆਂ ਉਹ ਨਵੀਆਂ ਬਣਦੀਆਂ ਹੋਈਆਂ ਦਿਖਾਈ ਜਿਹੜੀਆਂ ਦੇਣਗੀਆਂ। ਅਸੀਂ ਇੱਥੇ ਦੁਕਾਨਦਾਰ ਹੈਗੇ ਆ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਆਖਿਰ ਇਹ ਕੀ ਸਮਝਦੇ, ਕਿਉਂਕਿ ਇਹਨਾਂ ਨੂੰ ਵੀ ਵੱਡੀਆਂ ਮੁਸ਼ਕਲਾਂ ਆਉਂਦੀਆਂ ਸੀ ਜਦੋਂ ਸੜਕਾਂ ਖਰਾਬ ਹੋਣ ਤੇ ਜਿਹੜੇ ਗ੍ਰਾਹਕ ਆ ਉਹ ਵੀ ਇੱਥੋਂ ਮੁੜ ਜਾਂਦੇ ਸੀ। ਹਾਂਜੀ, ਪਹਿਲਾਂ ਸੜਕ ਦੇ ਕੀ ਹਾਲਾਤ ਸੀਗੇ ਤੇ ਹੁਣ ਕੀ ਲੱਗ ਰਿਹਾ ਜੀ?
ਹਾਂਜੀ।
ਪਹਿਲਾਂ ਸੜਕ ਦੇ ਕੀ ਹਾਲਾਤ ਸੀਗੇ?
ਇਹ ਤਾਂ ਜਿਹੜੇ ਪਬਲਿਕ ਸੀ ਨਾ, ਉਹ ਪਰੇਸ਼ਾਨ ਹੋ ਗਈ ਸੀ।
ਜੀ।
ਇੱਥੋਂ ਐਵੇਂ ਲੱਗਦਾ ਸੀ ਜਿਵੇਂ ਬੰਦਾ ਨਿਕਲ ਕੇ ਜਾਂਦਾ ਨਾ ਤੇ ਇੱਕ ਦੂਜੇ ਦੇ ਵਿੱਚ ਹੋਵੇ।
ਓਕੇ।
ਇੰਨੀ ਇੱਥੇ ਅੰਦਰ ਇੰਨੀ ਦੂਰ ਆਵਾਜ਼ ਆਉਂਦੀ ਸੀ ਜਿਵੇਂ ਟਰਾਲੀ ਜਾਂ ਕੋਈ ਟਰੈਕਟਰ ਨਿਕਲਦਾ ਨਾ ਇੱਕ ਦੂਜੇ ਦੇ ਵਿੱਚ, ਜਿਵੇਂ ਹੁਣੇ ਐਕਸੀਡੈਂਟ ਹੋ ਗਿਆ ਲੱਗਦਾ।
ਤੇ ਗ੍ਰਾਹਕਾਂ ਦੀ ਵੀ ਮੁਸ਼ਕਲ ਹੁੰਦੀ ਸੀ ਵੀ ਰੁਕਦਾ ਨਹੀਂ ਸੀ?
ਗਾਹਕ ਨੂੰ ਤਾਂ ਕੋਈ ਗੱਲ ਨਹੀਂ, ਜੇ ਗਾਹਕ ਆਪਣੇ ਆਪ ਆਉਂਦਾ ਰਹੇਗਾ ਜੀ, ਜਿਹਨੂੰ ਲੋੜ ਹੈ ਭੁੱਖ ਹੋਏਗੀ ਆਪਣੇ ਆਪ ਆਏਗਾ।
ਜੀ ਜੀ ਜੀ।
ਸਮਝ ਲੱਗੀ?
ਤੇ ਹੁਣ ਜਿਹੜੀ ਮੁਰੰਮਤ ਜਿਹੜੀ ਹੁੰਦੀ ਪਈ ਆ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਜਿਹੜੀ ਮੁਰੰਮਤ ਹੁੰਦੀ ਪਈ ਇਹ ਤਾਂ 6 ਮਹੀਨੇ ਬਾਅਦ ਪਤਾ ਲੱਗੇਗਾ ਨਾ ਇਹਦੀ ਕੀ ਰਿਪੋਰਟ ਆਉਂਦੀ ਹੈ।
ਜੀ ਜੀ ਜੀ।
ਇਹ ਤਾਂ ਹੁਣ ਕੁਝ ਨਹੀਂ ਕਹਿ ਸਕਦੇ।
ਪਰ ਇੱਕ ਵਾਰ ਰਾਹਤ ਮਿਲੇਗੀ ਲੋਕਾਂ ਨੂੰ?
ਹਾਂ, 2-4 ਮਹੀਨੇ ਚੱਲੇਗਾ ਕੰਮ, ਫਿਰ ਦੇਖਾਂਗੇ।
ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਦੀ ਕਹਿਣਾ ਵੀ ਇੱਕ ਵਾਰੀ ਤਾਂ ਰਾਹਤ ਜਿਹੜੀ ਮਿਲੇਗੀ, ਲੇਕਿਨ ਦੇਖਣਾ ਲੰਬੇ ਸਮੇਂ ਬਾਅਦ ਚ ਹੋਏਗਾ ਵੀ ਆਖਿਰ ਇਹ ਜਿਹੜੀ ਸੜਕਾਂ ਜਿਹੜੀਆਂ ਮੁਰੰਮਤ ਹੋ ਰਹੀਆਂ ਇਹ ਕਿੰਨੀ ਦੇਰ ਚੱਲਦੀਆਂ, ਕਿ ਬਾਅਦ ਚੋਂ ਫਿਰ ਕਿਤੇ ਬਰਸਾਤਾਂ ਦੇ ਨਾਲ ਨਾ ਟੁੱਟ ਜਾਣ। ਇਹ ਵੀ ਜਿਹੜੀ ਲੋਕਾਂ ਨੇ ਆਪਣੀ ਸ਼ੰਕਾ ਜਿਹੜੀ ਆ ਉਹ ਜ਼ਾਹਿਰ ਜ਼ਰੂਰ ਕੀਤੀ ਆ, ਕਿਉਂਕਿ ਹੁਣ ਤੁਸੀਂ ਦੇਖ ਸਕਦੇ ਹੋ ਵੀ ਕੰਮ ਜਿਹੜਾ ਉਹ ਚੱਲਦਾ ਪਿਆ। ਲੋਕਾਂ ਸ਼ਹਿਰ ਫਿਰੋਜ਼ਪੁਰ ਦੇ ਲੋਕਾਂ ਨੂੰ ਵੱਡੀ ਰਾਹਤ ਜਿਹੜੀ ਆ ਉਹ ਮਿਲਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ, ਜਿਹੜਾ ਕੁਝ ਦਿਨ ਪਹਿਲਾਂ ਤੋਂ ਜਿਹੜੇ ਲੋਕਾਂ ਨੂੰ ਕਾਫੀ ਵੱਡੀਆਂ ਮੁਸ਼ਕਲ ਆ ਰਹੀਆਂ ਸੀ ਟੋਇਆਂ ਕਰਕੇ, ਸੜਕਾਂ ਖਰਾਬ ਕਰਕੇ, ਉਹ ਹੁਣ ਜਿਹੜੀ ਆ ਦੀ ਜਿਹੜੀ ਕਸਰ ਜਿਹੜੀ ਆ ਹੁਣ ਸਰਕਾਰ ਕੋਲ ਕੱਢਣੀ ਹੋਈ ਦਿਖਾਈ ਦੇ ਰਹੀ ਆ। ਪ੍ਰਸ਼ਾਸਨ ਹੁਣ ਇਸ ਕੰਮ ਤੇ ਲੱਗਾ ਹੋਇਆ ਦਿਖਾਈ ਦੇ ਰਿਹਾ ਵੀ ਜਿੱਥੇ ਨਵੀਆਂ ਸੜਕਾਂ ਬਣਾਉਣ ਦੀ ਲੋੜ ਹੈ ਉੱਥੇ ਨਵੀਆਂ ਬਣਾਈਆਂ ਜਾ ਰਹੀਆਂ ਤੇ ਜਿੱਥੇ ਮੁਰੰਮਤ ਦੀ ਲੋੜ ਹੈ ਉੱਥੇ ਮੁਰੰਮਤ ਵੀ ਸੜਕਾਂ ਦੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.